ਉਹ ਮੈਂ ਕਿਹਾ ਕੰਮ ਲੋਟ ਐ, ਸਾਨੂੰ ਵੀ ਤੋਰ ਦੇ ਕੈਨੇਡੇ ਨੂੰ, ਕਰਾ ਦੇ ਕੋਈ ਕੁੜੀ ਜੈਸਮੀਨ ਸੈਂਡਲਸ ਵਰਗੀ ਦਾ ਰਿਸ਼ਤਾ। ਉਹ ਬਾਪੂ ਜੀ, ਉਹ ਤਾਂ ਮੰਨੀ ਮਨਾਈ ਐ ਆ, ਬਸ ਕਿਹੜਾ ਗੈਰੀ ਸੰਧੂ ਨੂੰ ਪੁੱਛ ਲਈ ਆਪਾਂ। ਤੁਸੀਂ ਐ ਦੱਸੋ, ਆ ਸਾਕ ਚਾਹੀਦਾ ਕਿਹਦੇ ਲਈ ਐ, ਪੁੱਤ ਲਈ ਕਿ ਪੋਤੇ ਲਈ? ਉਹ ਮੈਂ ਤੇਰੇ ਘਸੁੰਨ ਮਾਰੂ, ਮੈਂ ਤਾਂ ਹਜੇ ਆਪ ਬੈਚਲਰ ਆ, ਤੂੰ ਮੇਰੇ ਪੋਤੇ ਬਣਾਈ ਜਾਂਦਾ ਆ। ਉਹ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਤੁਸੀਂ ਐ ਦੱਸੋ, ਸਾਕ ਕਿੱਡਾ ਕੁ ਕਰਾ ਦਈਏ, ਨਾਲੇ ਪਾਸਪੋਰਟ ਹੈਗਾ ਤੁਹਾਡੇ ਕੋਲ? ਉਹ ਮੇਰੇ ਕੋਲ ਪਾਸ ਪੂਸਪੋਰਟ ਨਹੀਂ ਆ, ਮੇਰੇ ਕੋਲ ਤਾਂ ਬਸ ਰਾਸ਼ਨ ਕਾਰਡ ਹੈ। ਉਹ ਬਾਪੂ ਜੀ, ਉਹ ਡੀਪੂ ਚੋਂ ਕਣਕ ਲੈਣ ਜਾਣਾ ਕਿਤੇ, ਉਹ ਵਿਦੇਸ਼ ਜਾਣਾ, ਕੋਈ ਗੱਲ ਨਹੀਂ, ਤੁਸੀਂ ਬਸ ਪੈਸੇ ਦੇ ਜਾਓ, ਬਾਹਰ ਤੁਹਾਨੂੰ ਆਪੇ ਪਹੁੰਚਾ ਦਿਆਂਗੇ। ਦੇਖ ਲਓ ਬਈ, ਅੱਜ ਕੱਲ ਤਾਂ ਬੁੱਢੇ ਬੁੱਢੇ ਵੀ ਬਾਹਰ ਜਾਣ ਨੂੰ ਤਰਸਦੇ ਨੇ। ਉਹ ਆਹ ਕੌਣ ਤੁਰਿਆ ਆਉਂਦਾ ਆ? ਵੇ ਮੈਨੂੰ ਨਹੀਂ ਪਛਾਣਦਾ, ਮੈਂ ਆ ਰੇਸ਼ਮਾ। ਵੇ ਲੋਕਾਂ ਦੇ ਭਲਾਈਆਂ ਨੂੰ ਤਾਂ ਮੈਂ ਹੀ ਪੈਂਦੀ ਆ। ਉਹ ਉਹ ਰੇਸ਼ਮਾ ਜੀ, ਤੁਹਾਡਾ ਇੱਥੇ ਕੀ ਕੰਮ? ਤੁਸੀਂ ਉਰੇ ਕੀ ਕਰਾਉਣ ਆਏ ਹੋ? ਵੇ ਮੈਂ ਤਾਂ ਆਪ ਉਰੇ ਸਾਕ ਕਰਾਉਣ ਆਈ ਆ, ਹੋਰ ਮਰ ਗਿਆ ਮੈਂ ਦਾਣੇ ਬਣਾਉਣ ਆਈ ਆ ਇੱਥੇ। ਉਹ ਰੇਸ਼ਮਾ ਜੀ, ਤੁਹਾਡਾ ਤਾਂ ਇੱਥੇ ਹੀ ਅਮਰੀਕਾ ਆ, ਤੁਸੀਂ ਬਾਹਰ ਜਾ ਕੇ ਕੀ ਕਰਨ ਆਏ ਹੋ? ਹੂੰ ਵੇ ਝੇਡਾਂ ਜਿਹੀਆਂ ਨਾ ਕਰ, ਸਾਡੇ ਬੋਲ ਹੀ ਮਾਈਆਂ ਵਰਗੇ ਆ, ਘਸੁੰਨ ਸਾਡੇ ਭਾਈਆਂ ਵਰਗੇ ਹੁੰਦੇ ਨੇਗੇ। ਚੁੱਪ ਕਰਕੇ ਮੇਰੇ ਕਾਗਜ਼ ਫੜ, ਨਾਲੇ ਇੱਥੇ ਸਾਨੂੰ ਕਿਹੜਾ ਕੋਈ ਸਿਆਣਦਾ ਹੈ? ਆ ਲੋਕ ਸਾਨੂੰ ਟਿੱਚਰਾਂ ਕਰਦੇ ਨੇ, ਮਰ ਕੇ ਮਖੌਲ ਉਡਾਉਂਦੇ ਨੇ, ਅਸੀਂ ਤਾਂ ਹੁਣ ਬਾਹਰ ਉਡਾਰੀ ਮਾਰਾਂਗੀਆਂ। ਹਾਂ, ਕੋਈ ਗੱਲ ਨਹੀਂ ਰੇਸ਼ਮਾ ਜੀ, ਤੁਹਾਡਾ ਕੰਮ ਵੀ ਕਰ ਦਿਆਂਗੇ, ਤੁਸੀਂ ਜਾਓ, ਕੰਮ ਤੁਹਾਡਾ ਹੋ ਜਾਊਗਾ। ਉਹ ਅੱਜ ਤਾਂ ਸਵੇਰ ਦਾ ਪਤਾ ਨਹੀਂ ਕੀ ਹੋਇਆ, ਜੈ ਖਾਣੇ ਤੇ ਵੱਢਣ ਨੂੰ ਹੀ ਪੈਂਦੇ ਨੇਗੇ। ਆਹ ਕਿਹੜਾ ਆਉਂਦਾ ਆ?
ਆ ਬਾਈ, ਮੇਰੀ ਸਹੇਲੀ ਗਈ ਕੈਨੇਡਾ, ਮੈਂ ਵੀ ਕੈਨੇਡਾ ਜਾਣਾ।
ਭਾਈ ਦੱਸ ਤਾਂ ਦੇ ਗੱਲ ਕੀ ਹੋਈ ਆ?
ਓਏ ਓਏ, ਤੇਰੇ ਤੋਂ ਵੀਜ਼ਾ ਲਵਾ ਕੇ ਗਈ ਉਹ ਕੈਨੇਡਾ, ਮੇਰੇ ਪੈਸੇ ਲਵਾ ਗਈ, ਹੁਣ ਫੋਨ ਵੀ ਨਹੀਂ ਚੱਕਦੀ। ਦੱਸਾਂ ਤੇਰੇ ਉਹਦਾ ਵੀਜ਼ਾ ਲਵਾਇਆ ਤੇਰੀ ਭੈਣ।
ਉਹ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਤੂੰ ਡਰਨਾ, ਤੇਰਾ ਵੀਜ਼ਾ ਲਵਾ ਕੇ ਦੇਵਾਂਗੇ, ਤੈਨੂੰ ਕੈਨੇਡਾ ਪਹੁੰਚਾਵਾਂਗੇ, ਜਾ ਕੇ ਆਪਣੇ ਮਸਲੇ ਹੱਲ ਕਰੀ, ਨਾਲੇ ਭਰਜਾਈ ਨਾਲ ਗੱਲ ਕਰੀ, ਤੂੰ ਡਰਨਾ, ਤੇਰਾ ਕੰਮ ਹੋਇਆ ਲੈ। ਅੱਜ ਤਾਂ ਸਿਆਪਾ ਕੁੜੀਆਂ ਜੀਆਂ ਬਾਹਰ ਚੱਲੀਆਂ ਤਾਂ ਜਾਂਦੀਆਂ, ਬਾਹਰ ਜਾ ਕੇ ਇਹ ਜਿਹੀਆਂ ਆਸ਼ਕਾਂ ਨੂੰ ਰੋਕ ਦਿੰਦੀਆਂ ਨੇ ਵੀ ਭਲਾਂ ਦੀ ਤੁਸੀਂ ਇਹਨੂੰ ਫੋਨ ਫੋਨ ਤਾਂ ਕਰ ਲਓ। ਸਵੇਰ ਦਾ ਤਾਂ ਰੱਬਾ ਕੀ ਫਾਇਦਾ ਯਾਰ ਤੇਰਾ, ਕੋਈ ਚੱਜ ਦਾ ਗਾਹਕ ਟਕਰਾ ਜੇ, ਕੋਈ ਆਇਆ ਹੀ ਨਹੀਂਗਾ। ਆ ਬੀਬੀ ਆ ਰਹੀ ਹੈ। ਹਾਂਜੀ ਮਾਤਾ ਦੱਸੋ। ਵੇ ਪੁੱਤ, ਵੇ ਮੈਨੂੰ ਵੀ ਉਸੇ ਮੁਲਕ ਤੋਰ ਦੇ ਜਿਸ ਮੁਲਕ ਮੇਰਾ ਪੁੱਤ ਗਿਆ ਏ। ਉਹ ਮਾਤਾ, ਤੇਰਾ ਪੁੱਤ ਕਿਹੜੇ ਮੁਲਕ ਗਿਆ, ਇਹ ਚੀਜ਼ ਤਾਂ ਦੱਸ।
ਵੇ ਵੇ ਮੈਨੂੰ ਵੀ ਨਹੀਂ ਪਤਾ। ਜਦੋਂ ਉਹਦਾ ਬਾਪੂ ਜਿਉਂਦਾ ਸੀ, ਕਿਸੇ ਜੱਟ ਕੋਲ ਗਿਆ ਸੀ, ਕਹਿੰਦਾ ਥੋੜੇ ਜਿਹੇ ਪੈਸੇ ਲੈ ਕੇ ਇਹਨੂੰ ਕੋਈ ਬਾਰਡਰ ਟਪਾ ਕੇ ਵੱਡੇ ਜਿਹੇ ਮੁਲਕ ਭੇਜ ਦੂਗਾ। ਪਰ ਨਾ ਮੇਰਾ ਪੁੱਤ ਆਇਆ, ਉੱਤੋਂ ਮੇਰੇ ਸਿਰ ਦਾ ਸਾਈਂ ਵੀ ਚਲਾ ਗਿਆ। ਹੁਣ ਤਾਂ ਹੁਣ ਤਾਂ ਬਸ ਮੈਂ ਇਕੱਲੀ ਰਹਿ ਗਈ ਇੱਥੇ। ਵੇ ਤੂੰ ਹੀ ਮੇਰੀ ਡੁੱਬਦੀ ਬੇੜੀ ਦਾ ਸਹਾਰਾ ਆ ਪੁੱਤਾ, ਤੂੰ ਹੀ ਆ ਹੁਣ, ਤੂੰ ਹੀ ਮੈਨੂੰ ਭੇਜ ਦੇ। ਹੁਣ ਮੈਂ ਕੀ ਜਵਾਬ ਦਵਾਂ ਇਸ ਮਾਂ ਨੂੰ? ਮੈਨੂੰ ਪਤਾ ਕਿ ਇਹਦੇ ਪੁੱਤ ਨੇ ਕਦੇ ਵਾਪਸ ਨਹੀਂ ਆਉਣਾ। ਇਹ ਸਾਡੇ ਵਰਗੇ ਏਜੰਟੇ ਨੇ ਜਿਹੜੇ ਚੰਦ ਪੈਸਿਆਂ ਦੇ ਲਾਲਚਾਂ ਪਿੱਛੇ ਆਪਣੇ ਮਾਵਾਂ ਦੇ ਪੁੱਤਾਂ ਨੂੰ ਨਰਕਾਂ 'ਚ ਭੇਜ ਦਿੰਦੇ ਨੇ। ਓਏ ਪੰਜਾਬ ਦੇ ਲੋਕੋ, ਉਹ ਪੰਜਾਬ ਦੇ ਲੋਕੋ, ਪੰਜਾਬ ਦੀ ਹੋਂਦ ਬਚਾਓ। ਔਰ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਕਿ ਜੇ ਪੰਜਾਬ ਉਜੜ ਗਿਆ ਤਾਂ ਤੁਹਾਡਾ ਕੁਝ ਨਹੀਂ ਰਹਿਣਾ। ਔਰ ਇਸ ਸਮੇਂ ਇੱਕੋ ਗੱਲ ਤੁਹਾਨੂੰ ਯਾਦ ਰੱਖਣੀ ਹੈ ਕਿ ਪਹਿਲਾਂ ਸਾਡੀ ਧਰਤੀ ਲੁੱਟੀ, ਲੁੱਟ ਲਏ ਫਿਰ ਪਾਣੀ, ਬਚੇ ਖੁਚੇ ਪੰਜਾਬ ਦੇ ਉੱਤੇ ਅੱਖ ਰੱਖ ਲਈ ਹੁਣ ਕਾਣੀ। ਉਹ ਪਹਿਲਾਂ ਸਾਡੀ ਧਰਤੀ ਲੁੱਟੀ, ਲੁੱਟ ਲਏ ਫਿਰ ਪਾਣੀ, ਬਚੇ ਖੁਚੇ ਪੰਜਾਬ ਦੇ ਉੱਤੇ ਅੱਖ ਰੱਖ ਲਈ ਹੁਣ ਕਾਣੀ। ਚੜੇ ਨੇ ਫੇਰ ਜਹਾਜ਼ਾਂ ਉੱਤੇ ਸੱਖ ਪੁੱਤਰ ਹੋ ਹੋ ਸਾਖਰ, ਚੜੇ ਨੇ ਫੇਰ ਜਹਾਜ਼ਾਂ ਉੱਤੇ ਪੁੱਤਰ ਹੋ ਹੋ ਸਾਖਰ, ਇੱਧਰ ਸਾਡੇ ਜੰਗਲ ਖਾ ਗਏ ਨਿੱਕੇ ਨਿੱਕੇ ਹਸਤਾਖਰ, ਇੱਧਰ ਸਾਡੇ ਜੰਗਲ ਖਾ ਗਏ ਨਿੱਕੇ ਨਿੱਕੇ ਹਸਤਾਖਰ। ਧੰਨਵਾਦ।